ਪ੍ਰਾਈਵੇਟ ਫਾਈਨਾਂਸ ਕੰਪਨੀਆਂ ਦੀ ਗੱਲ ਕੀਤੀ ਜਾਵੇ ਤਾਂ ਧੱਕਾ ਕਿਸ ਤਰ੍ਹਾਂ ਜਿਹੜਾ ਕੀਤਾ ਜਾਂਦਾ ਲੋਕਾਂ ਨਾਲ। ਆ ਜਿਹੜੇ ਬੱਚੇ ਆ ਜੀ ਬਿੱਲੀਆਂ ਦੇ, ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਇਹ ਵਿਚਾਰਿਆਂ ਦਾ ਦੱਸੋ ਕੀ ਕਸੂਰ ਹੈ? ਇਸ ਬਿੱਲੀ ਨੂੰ ਕੀ ਪਤਾ ਸੀ ਕਿ ਇਸ ਮਕਾਨ ਦੀਆਂ ਕਿਸ਼ਤਾਂ ਟੁੱਟੀਆਂ ਨੇ, ਮੈਂ ਇੱਥੇ ਬੱਚੇ ਨਹੀਂ ਦੇਣੇ। ਠੰਡ ਦਾ ਜਿਹੜਾ ਟਾਈਮ ਹੈ ਸ਼ੁਰੂ ਹੋ ਚੁੱਕਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਲਓ, ਇਹ ਜਿਹੜੀਆਂ ਵਿਚਾਰੀਆਂ, ਇੱਕ ਬਿੱਲੀ ਬੈਠੀ ਇਹਨਾਂ ਦੀ, ਉਹ ਵੀ ਆ ਦੂਸਰੀ ਆ ਦੇਖ ਲਓ ਇੱਥੇ ਆ। ਮਕਾਨ ਦੀਆਂ ਕਿਸ਼ਤਾਂ ਦਾ ਟੁੱਟਣ ਦਾ ਕਾਰਨ ਕੀ ਸੀਗਾ?
टूटने का कारण था सर, जो हमारी बेटी एक्सपायर हो गया और हमारी एक्सीडेंट हो गया नाली, उसके बाद जो है ना हमारे से पैसा 11 किस्त दिया नहीं गया। 1.5 लाख बैंक में लेकर गए थे, उन्होंने बैंक में पकड़ा नहीं, वो धक्के मार के मुझे बाहर कर दिया।
ਯਾਰ ਭਾਜੀ, ਅਸੀਂ ਨਾ ਸਾਰੀ ਇਹ ਚੀਜ਼ ਨਾ ਸਾਰੀ ਆਪਾਂ ਸਮਝਦੇ, ਆਪਾਂ ਲੋਕਲ ਬੈਠੇ ਹਾਂ ਨਾ ਇੱਥੇ, ਬਟ ਜਿਹੜੀਆਂ ਚੀਜ਼ਾਂ ਨਾ ਭਾਜੀ ਪ੍ਰੋਸੈਸ ਹੁੰਦੀ ਹੈ ਨਾ, ਇੱਕ ਦੇਖੋ ਬੈਂਕ ਦਾ ਪ੍ਰੋਸੈਸ ਬਣਿਆ ਹੋਇਆ ਹੈ।
ਨਹੀਂ, ਉਹ ਹੈਗਾ ਜੀ, ਮੈਂ ਮੰਨਦਾ।
ਠੀਕ ਹੈ।
ਦੇਖੋ, ਇੱਕ ਕੰਮ ਹੁੰਦਾ ਜੀ ਜਿਹੜਾ ਆਪਾਂ 4 ਦਿਨ ਦੇ ਵਿੱਚ ਹੋਣਾ, ਅਗਰ ਕੋਸ਼ਿਸ਼ ਕਰੀਏ ਆਪਾਂ 3 ਦਿਨ ਚ ਕਰਵਾ ਸਕਦੇ ਹਾਂ।
कोर्ट केस हो गया और कोर्ट से जो है ना ताला लगवा दिया। हमारी कोर्ट में केस चल रहा है, हमने सिर्फ थोड़ी दिन के लिए मोहलत मांगे, हमारे पास कोर्ट की फाइल पड़ी हुई है और वो उसकी कोई वैल्यू नहीं दिया उन्होंने।
ਤਾਂ ਤੁਸੀਂ ਸਾਰੇ ਕਿੱਥੇ ਰਹਿ ਰਹੇ ਹੋ ਇਸ ਟਾਈਮ?
बिल्कुल इस टाइम जो है ना गली के बीच ऐसे रह रहे हैं।
ਇਹਨਾਂ ਨੇ ਮਤਲਬ ਕਿਤੋਂ ਵੀ ਅਰੇਂਜ ਕਰਕੇ ਆਪਣੇ ਪੈਸੇ ਜਮ੍ਹਾਂ ਕਰਵਾਤੇ। ਇਹਨਾਂ ਨੂੰ ਕਿਹਾ ਗਿਆ ਕਿ ਪੈਸੇ ਜਮ੍ਹਾਂ ਕਰਾ ਕੇ ਤੁਹਾਨੂੰ ਕੱਲ ਚਾਬੀ ਦੇ ਦਾਂਗੇ, ਤੇ ਇਹਨਾਂ ਨੂੰ ਚਾਬੀ ਮਿਲੀ ਨਹੀਂ। ਪੈਸੇ ਕਰਾਏ ਨੂੰ ਵੀ 4-5 ਦਿਨ ਹੋ ਗਏ।
ਸਤਿ ਸ੍ਰੀ ਅਕਾਲ ਜੀ, Ludhiana Live ਦੇਖ ਰਹੇ ਹੋ ਤੁਸੀਂ ਤੇ ਮੈਂ ਹਰਵਿੰਦਰ ਸਿੰਘ ਢਿੱਲੋਂ। ਪ੍ਰਾਈਵੇਟ ਫਾਈਨਾਂਸ ਕੰਪਨੀਆਂ ਦੀ ਗੱਲ ਕੀਤੀ ਜਾਵੇ ਤਾਂ ਧੱਕਾ ਕਿਸ ਤਰ੍ਹਾਂ ਜਿਹੜਾ ਕੀਤਾ ਜਾਂਦਾ ਲੋਕਾਂ ਨਾਲ, ਉਹ ਇੱਕ ਜਿਹੜਾ ਮਾਮਲਾ ਦੇਖਣ ਨੂੰ ਮਿਲਿਆ ਸੀ। ਇਸ ਟਾਈਮ ਖੜੇ ਆ ਕੁੰਜ ਵਿਹਾਰ ਕਲੋਨੀ, ਜੱਸੀਆਂ ਰੋਡ, ਹੈਬੋਵਾਲ ਵਿਖੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਮਕਾਨ ਨੂੰ ਸੀਲ ਕੀਤਾ ਗਿਆ। ਇਹ ਮਾਮਲਾ ਕੀ ਹੈ, ਕਿਉਂ ਇਹ ਮਕਾਨ ਜਿਹੜਾ ਸੀਲ ਕੀਤਾ ਗਿਆ ਹੈ, ਤੁਸੀਂ ਦੇਖ ਸਕਦੇ ਹੋ। ਪਰਿਵਾਰਕ ਮੈਂਬਰ ਬਾਹਰ ਨੇ, ਸਾਰੀ ਗੱਲਬਾਤ ਕਰਦੇ ਆ। ਤੇ ਸਭ ਤੋਂ ਵੱਡੀ ਗੱਲ ਕਿ ਦੋ ਜਿਹੜੀਆਂ ਬਿੱਲੀਆਂ ਉਹ ਵੀ ਇਹਨਾਂ ਦੀਆਂ ਰੱਖੀਆਂ ਹੋਈਆਂ ਨੇ। ਔਰ ਠੰਡ ਦਾ ਜਿਹੜਾ ਟਾਈਮ ਹੈ ਸ਼ੁਰੂ ਹੋ ਚੁੱਕਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਲਓ, ਇਹ ਜਿਹੜੀਆਂ ਵਿਚਾਰੀਆਂ, ਇੱਕ ਬਿੱਲੀ ਬੈਠੀ ਇਹਨਾਂ ਦੀ, ਉਹ ਵੀ ਆ ਦੂਸਰੀ ਆ ਦੇਖ ਲਓ ਇੱਥੇ ਆ। ਔਰ ਬਿੱਲੀ ਨੇ ਜਿਹੜੇ ਬੱਚੇ ਦਿੱਤੇ ਹੋਏ ਆ, ਇਹਨਾਂ ਦੇ ਦੱਸਣ ਦੇ ਮੁਤਾਬਕ ਅਸੀਂ ਕੋਸ਼ਿਸ਼ ਕਰਾਂਗੇ ਕਿ ਆਸਿਓ ਪਾਸਿਓ ਅਗਰ ਕੋਈ ਵਿਊ ਮਿਲ ਜਾਵੇ ਬੱਚਿਆਂ ਦਾ ਵੀ। ਠੀਕ ਹੈ ਜੀ। ਤੇ ਬੱਚੇ ਦੇਖਦੇ ਜੀ, ਤਾਂ ਬੱਚੇ ਵੀ ਅਸੀਂ ਤੁਹਾਨੂੰ ਦਿਖਾਣੇ ਆ।
ਕਿ
अरे इसको
ਖੁੱਲ ਗਿਆ ਬਾਬਾ ਜੀ।
ਆ ਜਿਹੜੇ ਬੱਚੇ ਆ ਜੀ ਬਿੱਲੀਆਂ ਦੇ, ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਇਹ ਵਿਚਾਰਿਆਂ ਦਾ ਦੱਸੋ ਕੀ ਕਸੂਰ ਆ? ਇਹਨਾਂ ਨੂੰ ਕੀ ਪਤਾ, ਇਸ ਬਿੱਲੀ ਨੂੰ ਕੀ ਪਤਾ ਸੀ ਕਿ ਇਸ ਮਕਾਨ ਦੀਆਂ ਕਿਸ਼ਤਾਂ ਟੁੱਟੀਆਂ ਨੇ, ਮੈਂ ਇੱਥੇ ਬੱਚੇ ਨਹੀਂ ਦੇਣੇ। ਔਰ ਇਹਨਾਂ ਬੱਚਿਆਂ ਦਾ ਕੀ ਕਸੂਰ ਹੈ ਕਿ ਇਹਨਾਂ ਨੇ ਇਸ ਘਰ ਦੇ ਵਿੱਚ ਜਿਹੜਾ ਜਨਮ ਲੈ ਲਿਆ? ਔਰ ਸਭ ਤੋਂ ਵੱਡੀ ਗੱਲ, ਜੋ ਪੈਸੇ ਬੈਂਕ ਵੱਲੋਂ ਦੱਸੇ ਗਏ ਸੀ ਇਹਨਾਂ ਨੂੰ ਫਾਈਨਾਂਸ ਕੰਪਨੀ ਵੱਲੋਂ, ਆ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, 3,40,000 ਰੁਪਈਆ ਜਿਹੜਾ ਇਹਨਾਂ ਵੱਲੋਂ ਜਮ੍ਹਾਂ ਵੀ ਕਰਵਾ ਦਿੱਤਾ ਗਿਆ। ਉਹਦਾ ਚੈੱਕ ਤੁਸੀਂ ਦੇਖ ਸਕਦੇ ਹੋ ਔਰ ਜਿਹੜਾ ਮੈਸੇਜ ਹੈ ਉਹ ਵੀ ਅਸੀਂ ਦਿਖਾ ਦਿਆਂਗੇ, ਜਿਹੜਾ ਇਹਨਾਂ ਦੇ ਅਕਾਊਂਟ ਦੇ ਵਿੱਚੋਂ ਪੈਸੇ ਨਿਕਲ ਚੁੱਕੇ ਨੇ। ਜੀ, ਆਹ ਮੈਸੇਜ ਵੀ ਦਿਖਾ ਦਿਓ, ਜਿਹੜਾ ਕਿ 3,40,000 ਰੁਪਈਆ ਜਿਹੜਾ ਇਹਨਾਂ ਦੇ ਅਕਾਊਂਟ ਦੇ ਵਿੱਚੋਂ ਹੀ ਨਿਕਲ ਚੁੱਕਿਆ। ਅੱਜ ਹਫਤਾ ਹੋ ਚੁੱਕਿਆ ਜਿਹੜਾ ਸੋਮਵਾਰ ਨੂੰ ਨਿਕਲਿਆ ਜੀ ਇਹ।
ਸੋਮਵਾਰ। ਹਾਂਜੀ ਸਰ, ਐਕਚੁਅਲੀ ਨਾ ਸਾਡੇ ਕੋਲ ਪੇਮੈਂਟ ਜਿਹੜੀ ਇਕੱਠੀ ਹੋ ਗਈ ਸੀ।
ਕਿੰਨੇ ਦਿਨ ਹੋ ਗਏ ਅੱਜ? ਆਪ ਤੁਹਾਡਾ ਨਾਮ ਕੀ ਹੈ?
ਮੁਹੰਮਦ ਸੋਹਰਾਬ।
ਹਾਂਜੀ।
ਸਰ, ਪੇਮੈਂਟ ਇਕੱਠੀ ਸਾਡੇ ਕੋਲ ਸ਼ੁੱਕਰਵਾਰ ਸ਼ਾਮ ਨੂੰ ਹੋਈ।
ਅੱਛਾ।
ਸਾਡੇ ਜਿਵੇਂ ਮੰਗਲ, ਫਿਰ ਸੈਚਰਡੇ ਸੰਡੇ ਸਾਡੇ ਛੁੱਟੀਆਂ ਸੀਗੀਆਂ ਬੈਂਕ ਦੀਆਂ, ਅਤੇ ਫਿਰ ਅਸੀਂ ਮੰਡੇ ਸਵੇਰੇ ਚਲੇ ਗਏ ਸੀਗੇ।
ਹੂੰ।
ਉਹ ਸਵੇਰ ਕਰਦੇ ਕਰਦੇ ਸਰ ਸ਼ਾਮ ਹੋ ਗਈ।
ਅੱਛਾ। ਅੱਛਾ।
ਫਿਰ ਲੰਚ ਹੋ ਗਿਆ ਸੀ ਬੈਂਕ ਦਾ। ਉਸ ਤੋਂ ਬਾਅਦ ਅਸੀਂ ਜਦੋਂ ਪੈਸੇ ਜਮ੍ਹਾਂ ਕਰਾਏ, ਫਿਰ ਉਹ ਕਹਿੰਦੇ ਜੀ ਸ਼ਾਮ ਤੱਕ ਚਾਬੀ ਮਿਲ ਜੂਗੀ ਤੁਹਾਨੂੰ।
ਤਰੀਕ ਕਿੰਨੀ ਸੀ ਉਦੋਂ?
ਸਰ, ਇੱਕ ਮਿੰਟ, 11 ਤਰੀਕ ਸੀ।
11।
ਸਰ, ਉਸ ਤੋਂ ਬਾਅਦ ਸਾਨੂੰ ਕਿਹਾ ਕਿ ਕੱਲ੍ਹ ਸਵੇਰ ਤੱਕ ਤੁਹਾਨੂੰ ਚਾਬੀ ਮਿਲੂਗੀ ਜੀ।
ਅੱਛਾ।
11 ਤਰੀਕ ਨੂੰ ਸ਼ਾਮ ਨੂੰ ਕਹਿੰਦੇ ਜੀ ਚਾਬੀ ਤੁਹਾਨੂੰ ਸ਼ਾਮ ਤੱਕ ਮਿਲ ਜੂਗੀ। ਫਿਰ ਕਹਿੰਦੇ ਜੀ ਸਵੇਰੇ ਚਾਬੀ ਮਿਲੂਗੀ। ਫਿਰ ਕੱਲ੍ਹ ਸਵੇਰੇ
11 ਤਰੀਕ ਨੂੰ ਤੁਹਾਨੂੰ ਕਹਿੰਦੇ ਸੀ, ਅੱਜ 13 ਤੇ 5 ਤਰੀਕ ਨੂੰ ਇਹਨੂੰ ਤਾਲਾ ਲਾਇਆ ਸੀਗਾ।
हाँ जी।
ਆ ਬਾਹਰ ਲਿਖਿਆ ਹੋਇਆ 5/11 ਨੂੰ। ਤੇ ਇਹ ਜਿਹੜੇ ਪਰਿਵਾਰ ਦੇ ਮਾਲਕ ਨੇ ਮੁਹੰਮਦ ਇਰਫਾਨ, ਜਿਹੜਾ ਤੁਸੀਂ ਟੇਲਰ ਦਾ ਕੰਮ ਕਰਦੇ ਹੋ ਜੀ?
हाँ जी, इरफान। हाँ जी, हाँ जी, बिल्कुल टेलर का काम हूँ।
ਟੇਲਰ ਦਾ ਕੰਮ ਕਰਦੇ ਹੋ।
हाँ जी।
ਇਹ ਪਹਿਲਾਂ ਤਾਂ ਇਹ ਦੱਸੋ ਕਿ ਇਹ ਜਿਹੜਾ ਮਕਾਨ ਦੀਆਂ ਕਿਸ਼ਤਾਂ ਦਾ ਟੁੱਟਣ ਦਾ ਕਾਰਨ ਕੀ ਸੀਗਾ?
टूटने का कारण था सर, जो हमारी बेटी एक्सपायर हो गया और हमारी एक्सीडेंट हो गया नाली। उसके बाद जो है ना हमारे से पैसा 11 किस्त दिया नहीं गया और बीच के जो है ना मैं ना 2-4 मेंबर को जो है ना हाथ से दस्ती पैसा ले गया, वो पैसा जमा नहीं कराया और मेरे ऊपर शो कर दिया जो है ना किस्त 13 तोड़ के मेरा ताला लगवा दिया। मैंने उनको बोला था मेरी ये मजबूरी है, 1.5 लाख बैंक में लेकर गए थे, उन्होंने बैंक में पकड़ा नहीं, वो धक्के मार के मुझे बाहर कर दिया और कहता है जाओ पैसे नहीं पकड़ेंगे। कोर्ट केस हो गया और कोर्ट से जो है ना ताला लगवा दिया। हमारी कोर्ट में केस चल रहा है, हमने सिर्फ थोड़ी दिन के लिए मोहलत मांगे, हमारे पास कोर्ट की फाइल पड़ी हुई है और वो उसकी कोई वैल्यू नहीं दिया उन्होंने।
जिस दिन वो ताला लगाने आए थे, पुलिस साथ में थी उनके?
हाँ जी, पुलिस साथ में था और पुलिस, वो पुलिस की जो है ना मैडमे वगैरह था।
अच्छा, कितने आदमी आए थे?
ये देखो गेट को सारा जबरदस्ती तोड़ा है, मेरी वाइफ के ऊपर धक्का मुक्की जबरदस्ती का सारा कुछ तोड़ दिया गया।
ਆ ਜਿਹੜਾ ਤੋੜ ਭੰਨ ਕੀਤੀ
हाँ, ये उसके साथ में मैडम थी, लवली था साथ में, वो कहता मैं उसका फाइनेंस वो है रिकवरी का मालक हूँ, उसके साथ लेडीज मिल के तोड़ा।
अब सामान आपका सारा अंदर ही है इस मकान?
सारा बीच में है, कोई सुनवाई नहीं कर रहा।
ਤੇ ਕਿੰਨੇ ਪਰਿਵਾਰਕ ਮੈਂਬਰ ਹੋ ਤੁਸੀਂ?
मैं 8 मेंबर हूँ।
ਸਾਰੇ ਜਰਾ ਇਕੱਠੇ ਹੋ?
हाँ जी, हाँ जी,
8 ਪਰਿਵਾਰਕ ਮੈਂਬਰਾਂ ਦਾ, ਇੱਕ ਮਿੰਟ ਆਓ ਜੀ ਸਾਰੇ ਜਣੇ, ਸਾਰੇ ਪਰਿਵਾਰਕ ਮੈਂਬਰ ਆਓ ਜਰਾ ਇੱਧਰ ਆਓ।
हाँ
ਤਾਂ ਤੁਸੀਂ ਸਾਰੇ ਕਿੱਥੇ ਰਹਿ ਰਹੇ ਹੋ ਇਸ ਟਾਈਮ?
बिल्कुल, इस टाइम जो है ना गली के बीच ऐसे रह रहे हैं, गली के बीच में अपना जो है ना वो टाइम पास कर रहे हैं।
ਅੱਛਾ,
और मेरी सुबह कहता है कभी सुबह चाबी दूंगा, कभी शाम दूंगा। मैं 20% 15% पे पैसे पकड़ के मैंने उनको पैसे दिया हूँ।
ਵਿਆਜ 'ਤੇ ਪੈਸੇ ਫੜ ਕੇ ਲੋਕਾਂ ਕੋਲੋਂ ਪੈਸੇ ਇਕੱਠੇ ਕੀਤੇ ਅਸੀਂ ਕਿਸੇ ਤਰ੍ਹਾਂ ਅਤੇ ਅਸੀਂ ਜਮ੍ਹਾਂ ਕਰਾਏ ਆ। ਉਹਨਾਂ ਨੇ ਪਹਿਲਾਂ ਸਰ ਪਹਿਲਾਂ ਘੱਟ ਅਮਾਊਂਟ ਦੱਸੀ ਸੀ, ਫਿਰ ਵਧਾਉਂਦੇ ਗਏ।
और एक दिन का मेरे को 1.5 लाख रुपया जो है ना उसकी चार्ज किया जो है ना, वो कहता है इलीगल चार्ज जो है ना 1.5 लाख रुपया तहसीलदार का जो है ना लगाया।
ਹਾਂ, ਫੋਨ ਆ ਰਹਾ ਹੈ, ਕਰੋ ਗੱਲ ਕਰੋ, ਰਿਕਾਰਡਿੰਗ ਕਰੋ।
बात करो तुम बात करो।
ਹੈਲੋ।
ਹੈਲੋ,
ਹੈਲੋ, ਹਾਂਜੀ ਅੰਕਲ।
ਉਹ ਪਾਪਾ ਨਾਲ ਕਰਵਾਈਓ ਗੱਲ ਆਪਣੇ ਇਹਦਾ।
ਹਾਂਜੀ।
हाँ जी, हेलो, हाँ जी,
ਹਾਂਜੀ, ਮੁਹੰਮਦ ਇਰਫਾਨ ਜੀ, ਕੌਣ ਪੈਸੇ ਮੰਗਦਾ ਪਿਆ ਸੀਗਾ ਤੁਹਾਡੇ ਕੋਲ ਬੰਦਾ?
अभी आपको रिकॉर्ड भेज दूंगा जी। मेरे को 25,000 बोलता है, पैसे दोगे तो चाबी खुलेगा। वो आवाज़ हम पहचानते हैं जो बर्मा है उस बैंक में।
मुझे अभी रिकॉर्डिंग भेजो जल्दी से जल्दी।
अभी मैं भेजता हूँ, वो आवाज़ जो है ना बर्मा जी का है, आई एप्पल में जो है ना बर्मा है, उसकी आवाज़ है। और हम मीडिया वाले से बता रहे हैं जो ये बात हमारे साथ नाजायज है। हमारा बीबी बहुत जो है ना बीमार है, हमारा नहीं सुन रहे हो आप लोग। चाबी सुबह और शाम, सुबह और शाम कर रहे हो, हफ्ता से हमें परेशान जब कर रहे हो।
तो यार मैंने तुम्हें कल भी बात एक समझा दी है, ठीक है? बार बार तुम्हें एक ही बात बोल रहा हूँ कि अपना ना बेकार में हाइपर मत हो, ठीक है?
यार हाइपर का इसमें क्या बात है, बता क्या?
अपना काम खराब हो जाएगा तुम्हारा यार।
आप लोग के बीच में चाबी है, आप चाहो तो चाबी 1 मिनट में दे सकते हो। जब बैंक को पैसा पहुंच गया तो वो चाबी क्या आप रख के क्या करोगे? आप लोग ये जानबूझ के वो कहते हो जो इनसे मिलेंगे उनसे मिलेंगे।
ਚਲੋ ਇੱਕ ਮਿੰਟ ਮੇਰੇ ਸੇ ਬਾਤ ਕਰਾਓ। ਹਾਂ ਜੀ ਸੋਨੀ ਜੀ, ਮੈਂ ਹਰਵਿੰਦਰ ਬੋਲ ਰਿਹਾ ਜੀ Ludhiana Live ਤੋਂ।
ਹਾਂਜੀ, ਬੋਲੋ ਜੀ ਰਵਿੰਦਰ ਜੀ।
ਸੋਨੀ ਜੀ, ਇੱਕ ਤਾਂ ਜਿਹੜਾ ਇਹਨਾਂ ਨੇ ਹੁਣ ਪੈਸਾ ਕੋਈ ਦੇਣਾ ਹੁਣ ਤੁਹਾਨੂੰ ਜਾਂ ਨਹੀਂ ਦੇਣਾ, ਇੱਕ ਵਾਰ ਦੁਬਾਰਾ ਪਲੀਜ਼ ਕਲੀਅਰ ਕਰ ਦਿਓ ਜੀ।
ਪੈਸੇ ਨਾ ਜੀ ਇਹਨਾਂ ਦੇ ਜਿੰਨੇ ਅਸੀਂ ਨਾ, ਇਹ ਐਕਚੁਅਲੀ ਇਹ ਸਮਝ ਨਹੀਂ ਹੋ ਪਾ ਰਹੇ ਹੈਗੇ ਜੀ, ਜਿਹੜੇ ਆਪਣੇ ਮੁਹੰਮਦ ਇਰਫਾਨ ਜੀ ਹੈ ਨਾ, ਇਹ ਸਮਝ ਨਹੀਂ ਹੋ ਪਾ ਰਹੇ ਹੈਗੇ ਗੱਲ।
ਜੀ
ਇਹ ਸਮਝ ਰਹੇ ਆ ਕਿ ਜਿੱਦਾਂ ਇੱਕ ਬੈਂਕ ਨੇ ਪੈਸੇ ਆਪਾਂ ਲੋਨ ਲਿਆ ਆ, ਉਹਦੀਆਂ ਕਿਸ਼ਤਾਂ ਜਮ੍ਹਾਂ ਕਰਵਾਤੀਆਂ ਤੇ ਆਪਣਾ ਰੈਗੂਲਰ ਹੋ ਗਿਆ ਕੇਸ, ਠੀਕ ਹੈ? ਇਹ ਜਿਹੜੀ ਪ੍ਰਾਪਰਟੀ ਹੈ ਨਾ ਜੀ, ਇਹ ਪ੍ਰਾਪਰਟੀ ਪੋਜੈਸ਼ਨ ਹੋਈ ਆ, ਤਹਿਸੀਲਦਾਰ ਸਾਹਿਬ ਨੇ ਆਰਡਰ ਕਰਕੇ ਇਹਨੂੰ ਪੋਜੈਸ਼ਨ ਲਿਆ ਹੋਇਆ ਕੇਸ ਤੇ, ਠੀਕ ਹੈ?
ਮੈਂ ਤੁਹਾਡੀ ਸਾਰੀ ਗੱਲ ਨਾਲ ਸਹਿਮਤ ਹਾਂ ਜੀ।
ਇਹ ਕੇਸ ਨੂੰ ਮੇਰੀ ਰਵਿੰਦਰ ਜੀ, ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣੋ, ਠੀਕ ਹੈ?
ਜੀ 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 ਜੀ।
ਉਹਦੇ ਵਿੱਚ ਕੀ ਹੁੰਦਾ ਹੈਗਾ, ਇਹਨਾਂ ਨੇ ਚਲੋ ਅਪਰੋਚ ਕੀਤੀ, ਦੋ ਚਾਰ ਬੰਦੇ ਲੈ ਕੇ ਆਏ ਕਿ ਚਲੋ ਜੀ ਇਹ ਨਿਬੇੜ ਦਿਓ ਜਿਸ ਤਰ੍ਹਾਂ ਵੀ ਹੈਗਾ ਆ, ਅਸੀਂ ਖਤਮ ਨਹੀਂ ਉਹ ਕਰ ਸਕਦੇ।
ਚਲੋ ਹੁਣ ਬੰਦਾ ਹੱਥ ਪੈਰ ਮਾਰਦਾ ਹੀ ਹੈ ਜੀ। ਹਾਂਜੀ
ਠੀਕ ਹੈ, ਅਸੀਂ ਖਤਮ ਨਹੀਂ ਉਹ ਕਰ ਸਕਦੇ ਹੈਗੇ, ਤੁਸੀਂ ਏਦਾਂ ਹੀ ਰੈਗੂਲਰ ਕਰ ਦਿਓ ਇਹਨਾਂ ਦਾ ਕੇਸ। ਠੀਕ ਹੈ, ਚਲੋ ਉਹਦੇ ਲਈ ਵੀ ਸਾਨੂੰ ਦੇਖੋ ਉੱਪਰ ਗੱਲ ਕਰਨੀ ਪੈਂਦੀ ਹੈ ਕਿ ਭਾਈ ਇਹਨੂੰ ਰੈਗੂਲਰ ਕਰਨਾ ਹੈਗਾ ਕੇਸ ਨੂੰ, ਜਾਂ ਜੋ ਵੀ ਗੱਲ ਹੁੰਦੀ ਅਸੀਂ ਉਹਦੀ ਅਪਰੂਵਲ ਲਈ।
ਠੀਕ ਹੈ, ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਚ ਇਹਨੂੰ ਭਾਜੀ ਤਾਲੇ ਖੁਲਵਾਣੇ ਨਾ ਸਾਨੂੰ ਹਰ ਇੱਕ ਤਹਿਸੀਲਦਾਰ ਸਾਹਿਬ ਦੀ ਨੂੰ ਧਿਆਨ 'ਚ ਲਿਆਉਣਾ ਹੁੰਦਾ ਹੈ, ਠੀਕ ਹੈ, ਆਪਣਾ ਲੀਗਲ ਵਾਲੇ ਹੈਗੇ ਆ ਉਹਨਾਂ ਦੇ ਉੱਪਰ ਭੇਜਣੀ ਹੁੰਦੀ ਆ, ਇਹਦੀਆਂ ਅਪਰੂਵਲ ਲੱਗਦੀਆਂ ਹੁੰਦੀਆਂ ਹਰ ਇੱਕ ਚੀਜ਼।
ਬਸ ਮੁੱਕ ਦੀ ਗੱਲ ਇਹ ਹੈ ਜੀ ਕਿ ਹੁਣ ਤਾਲਾ ਖੁਲਾਉਣ ਲਈ ਕੋਈ ਪੈਸਾ ਤਾਂ ਨਹੀਂ ਇਹਨਾਂ ਨੇ ਦੇਣਾ ਜੀ, ਹੁਣ ਤਾਲਾ ਖੁੱਲ ਜਾਏਗਾ ਨਾ ਇਹਨਾਂ ਦਾ।
ਠੀਕ ਹੈ। ਨਹੀਂ, ਪੈਸਾ ਇਹਨਾਂ ਨੇ ਕੋਈ ਨਹੀਂ ਦੇਣਾ ਜੀ ਤਾਲਾ ਖੁਲਾਉਣ ਲਈ। ਇਹਨਾਂ ਨੂੰ ਪਤਾ ਨਹੀਂ ਕਿਸੇ ਦਾ ਫੋਨ ਆਇਆ ਹੈਗਾ, ਉਹ ਬੰਦਾ ਪਤਾ ਨਹੀਂ ਇਹਨਾਂ ਕੋਲੋਂ 25,000 ਮੰਗ ਰਿਹਾ। ਮੈਂ ਇਹਨਾਂ ਨੂੰ ਇਸੇ ਕਰਕੇ ਫੋਨ ਕੀਤਾ ਹੈਗਾ ਕਿ ਮੈਨੂੰ ਉਹ ਰਿਕਾਰਡਿੰਗ ਭੇਜੋ, ਮੈਨੂੰ ਇੱਕ ਮਿੰਟ 'ਚ ਪਤਾ ਲੱਗ ਗਿਆ ਕਿਹੜਾ ਬੰਦਾ ਪੈਸੇ ਲਈ ਮੰਗ ਰਿਹਾ, ਜਿਹੜਾ ਕਿ ਇਹਨਾਂ ਨੂੰ ਖੱਜਲ ਖਰਾਬ ਕਰ ਰਿਹਾ।
ਹੁਣੇ ਆ ਰਹੀ ਤੁਹਾਨੂੰ ਰਿਕਾਰਡਿੰਗ, ਆ ਭੇਜੋ ਜੀ ਰਿਕਾਰਡਿੰਗ, ਭੇਜੋ ਰਿਕਾਰਡਿੰਗ, ਭੇਜੋ ਜੀ।
ये
ਪਤਾ ਕੀ ਹੈ ਜੀ, ਮੈਂ ਨਾ ਪਤਾ ਗੱਲ ਕੀ ਹੈ ਭਾਈ ਸਾਹਿਬ, ਮੇਰੀ ਗੱਲ ਸੁਣੋ, ਮੈਂ ਇਹਨਾਂ ਨੂੰ ਨਾ ਜੀ 1.5 ਮਹੀਨੇ ਤੋਂ ਇਹਨਾਂ ਨੂੰ ਬਾਰ-ਬਾਰ ਸਮਝਾ ਰਿਹਾ ਹੈਗਾ, ਇਹ ਬੰਦਿਆਂ ਨੇ ਇੱਕ ਵੀ ਗੱਲ ਨਹੀਂ ਮੰਨੀ ਹੈਗੀ, ਉਲਟਾ ਆਲੇ ਦੁਆਲੇ ਪੈਸੇ ਖਰਾਬ ਕਰੀ ਜਾਂਦੇ ਪਏ ਨੇ। ਠੀਕ ਹੈ, ਹੁਣ ਵੀ ਅਪਰੋਚ ਕਰਕੇ ਨਾ ਉੱਪਰ ਇਹਨਾਂ ਦਾ ਕੇਸ ਮੈਂ ਪਤਾ ਨਹੀਂ ਕਿਸ ਹਿਸਾਬ ਨਾਲ ਰੈਗੂਲਰ ਕਰਵਾਇਆ ਜੀ।
ਉਹ ਬਿਲਕੁਲ ਇਹ ਨਾ ਗੁੰਮਰਾਹ ਹੋ ਗਏ ਸਰ।
ऐसे कर कर के आई एप्पल में मेरा आज तक मेरे को 5 लाख जो है ना मिला नहीं, वो नहीं मिला तो मैं घर क्या बनाऊंगा?
ਚਲੋ ਚਲੋ ਸਰ, ਐਦਾਂ ਜੀ, ਚੁੱਪ ਕਰੋ ਇਰਫਾਨ ਜੀ, ਇੱਕ ਮਿੰਟ ਬਾਤ ਕਰ ਰਹੇ ਆ ਸਰ। ਗੱਲ ਐਦਾਂ ਹੈ, ਮੈਂ ਫੇਰ ਬੇਨਤੀ ਕਰਦਾ, ਇਹ ਪਰਿਵਾਰ ਸਾਰਾ ਮਹੱਲੇ ਗਲੀ ਦੇ ਵਿੱਚ ਹੈ ਔਰ ਬਿੱਲੀ ਦੇ ਨਾ ਤੁਹਾਨੂੰ ਬਿੱਲੀ ਦੇ ਬੱਚਿਆਂ ਦੀ ਔਰ ਬਿੱਲੀ ਦੀ ਵੀ ਸਰ ਵੀਡੀਓ ਭੇਜਦੇ, ਜਿਹੜੇ ਬੱਚੇ ਅੰਦਰ ਹੈ, ਬਿੱਲੀਆਂ ਬਾਹਰ ਹੈ ਜੀ।
ਹਾਂਜੀ। ਯਾਰ ਭਾਜੀ, ਅਸੀਂ ਨਾ ਸਾਰੀ ਇਹ ਚੀਜ਼ ਨਾ ਸਾਰੀ ਆਪਾਂ ਸਮਝਦੇ, ਆਪਾਂ ਲੋਕਲ ਬੈਠੇ ਹਾਂ ਨਾ ਇੱਥੇ, ਬਟ ਜਿਹੜੀਆਂ ਚੀਜ਼ਾਂ ਨਾ ਭਾਜੀ ਪ੍ਰੋਸੈਸ ਹੁੰਦੀ ਹੈ ਨਾ, ਇੱਕ ਦੇਖੋ ਬੈਂਕ ਦਾ ਪ੍ਰੋਸੈਸ ਬਣਿਆ ਹੋਇਆ, ਠੀਕ ਹੈ।
ਨਹੀਂ, ਉਹ ਹੈਗਾ ਜੀ, ਮੈਂ ਮੰਨਦਾ। ਦੇਖੋ, ਇੱਕ ਕੰਮ ਹੁੰਦਾ ਜੀ ਜਿਹੜਾ ਆਪਾਂ 4 ਦਿਨ ਦੇ ਵਿੱਚ ਹੋਣਾ, ਅਗਰ ਕੋਸ਼ਿਸ਼ ਕਰੀਏ ਆਪਾਂ 3 ਦਿਨ ਚ ਕਰਵਾ ਸਕਦੇ ਹਾਂ। ਮੇਰੀ ਬੇਨਤੀ ਹੈ ਜੀ।
ਇਹ ਨਾ ਦੇਖੋ ਮੇਰੀ ਭਾਜੀ ਗੱਲ ਸੁਣੋ, ਇਹ ਨਾ ਪੈਸੇ ਜਮ੍ਹਾਂ ਕਰਵਾਉਣ ਲਈ 3 ਦਿਨ ਗੇੜੇ ਕੱਢਦੇ ਰਹੇ। ਇਹਨਾਂ ਨੂੰ ਮੈਂ ਇੱਕ ਵਾਰੀ ਵੀ ਨਹੀਂ ਕਿਹਾ ਪੈਸੇ ਜਮ੍ਹਾਂ ਕਰਾਉਣ ਲਈ, ਕਿਉਂਕਿ ਦੇਖੋ ਜਦੋਂ ਤੱਕ ਮੈਨੂੰ ਅਪਰੂਵਲ ਨਹੀਂ ਆਏਗੀ ਉਦੋਂ ਤੱਕ ਮੈਂ ਕਿੱਦਾਂ ਇਹਨਾਂ ਨੂੰ ਕਹਿ ਦਾਂਗਾ ਪੈਸਾ ਜਮ੍ਹਾਂ ਕਰਵਾ ਦਿਓ। ਠੀਕ ਹੈ, ਇਹਨਾਂ ਦੀ ਅਪਰੂਵਲ ਆਈ, ਉਸ ਤੋਂ ਬਾਅਦ ਚੋਂ ਇਹਨਾਂ ਨੂੰ ਉਸ ਤੋਂ ਬਾਅਦ 'ਚ ਇਹਨਾਂ ਨੂੰ ਸਾਰਾ ਦੱਸਿਆ ਹੈਗਾ ਕਿ ਬਈ ਇਹਦੇ 'ਚ ਟਾਈਮ ਲੱਗੇਗਾ, ਜਿੱਦਾਂ ਹੀ ਮੈਨੂੰ ਦੇਖੋ ਲੀਗਲ ਤੋਂ ਆਏਗੀ, ਸਾਨੂੰ ਕੋਰਟ ਤੋਂ ਆਏਗੀ, ਉਸੇ ਹਿਸਾਬ ਦੇ ਨਾਲ ਮੈਂ ਖੋਲ ਸਕਦਾ।
ਠੀਕ ਹੈ, ਠੀਕ ਹੈ। ਹੁਣ ਸਰ ਕਿੰਨਾ ਟਾਈਮ ਲੱਗਦਾ ਇਹਨਾਂ ਦੇ?
ਇਹ ਥੋੜੀ ਕਿ ਅਸੀਂ ਜਾ ਕੇ ਸਿੱਧਾ ਭਾਜੀ ਅਸੀਂ ਤਹਿਸੀਲਦਾਰ ਸਾਹਿਬ ਨੇ ਚਾਬੀਆਂ ਲਾਈਆਂ, ਅਸੀਂ ਜਾ ਕੇ ਖੋਲ ਦਈਏ।
ਇਹਨਾਂ ਦਾ 3,40,000 ਜਮ੍ਹਾਂ ਹੋ ਗਿਆ ਤੁਹਾਡੇ ਕੋਲ?
ਠੀਕ ਹੈ, ਉਹ ਕੋਈ ਗੱਲ ਬਣਦੀ ਨਹੀਂ ਨਾ ਹੈ ਜੀ।
ਇਹਨਾਂ ਦਾ 340 ਤਾਂ ਜਮ੍ਹਾਂ ਹੋ ਗਿਆ ਨਾ ਜੀ ਤੁਹਾਡੇ ਕੋਲ?
ਹਾਂਜੀ, 340 ਇਹਨਾਂ ਨੇ ਜਮ੍ਹਾਂ ਕਰਵਾ ਦਿੱਤਾ ਹੈਗਾ, ਚੈੱਕ ਦਿੱਤਾ, ਆਰਟੀਜੀਐਸ ਕੀਤਾ ਇਹਨਾਂ ਨੇ।
340 ਜਮ੍ਹਾਂ ਕਰਵਾ ਦਿੱਤਾ ਜੀ। ਠੀਕ ਆ, ਗੱਲ ਕਰਨੀ ਚਾਹੁੰਦੇ ਆ, ਇੱਕ ਮਿੰਟ ਆਰਾਮ ਨਾਲ ਗੱਲ ਕਰਿਓ, ਹਾਈਪਰ ਨਾ ਹੋਵੋ, ਆਰਾਮ ਨਾਲ ਗੱਲ।
बात जो है ना, मतलब सोनी पाजी जरी मैं मैनू जो है ना कल मैं जो है ना उससे कटवा के लाया, कहंदा सी ऊपर से जो है ना बर्मा वगैरह कहंदा सी जो है ना पैसे पा दिया हूँ तुम्हारे अकाउंट में, तो अकाउंट में तो पैसे 5,65,000 आया ही नहीं। और जो है ना वो आपकी चौक आपकी एप्पल जो है ना स्टेटमेंट में बता रहा 5,65,000 मिल गया इरफान को, और हमारा वाला बैंक में आज तक नहीं आया, उन्होंने मोहर मार के दे दिया। ये 2000 जो है ना 19 की 18 की गल है, 19 की, तो आज तक मैं ऊपर बनाया ही नहीं। मैं कितना हर बंदे मेरे से पैसे ले जाता है, मैं क्या करूंगा, मैं किस तरह से मैं परेशान हूँ। मैं तो खुदकुशी करूंगा, सारे बैंक वाले का नाम दूंगा, मैं सारे परिवार जो है ना खुदकुशी करूंगा।
ਕੋਈ ਪੈਸਾ ਇਹ ਕਹਿ ਰਹੇ ਆ ਕਿ ਇਹ ਤੁਹਾਡੀ ਸਟੇਟਮੈਂਟ ਦੇ ਵਿੱਚ ਆ ਰਿਹਾ, ਪਰ ਇਹਨਾਂ ਦੇ ਬੈਂਕ ਦੇ ਵਿੱਚ ਨਹੀਂ ਕੋਈ 5 ਲੱਖ ਰੁਪਇਆ ਇਹ ਕਹਿੰਦੇ ਜੀ ਸ਼ੋਅ ਹੋ ਰਿਹਾ।
मैं इस बैंक से मैं दुखी हो गया, मैं कुछ भी होगा मेरा जिम्मेदार यही लोग होगा।
ਇੱਕ ਮਿੰਟ, ਬਾਤ ਕਰ ਰਹੇ ਆ ਇਰਫਾਨ ਜੀ, ਬਾਤ ਕਰ ਰਹੇ ਆ।
ਹੈਲੋ, ਹੈਲੋ ਸਰ, ਆਵਾਜ਼ ਤੁਹਾਡੀ ਫੇਰ ਕੱਟ ਰਹੀ ਹੈ। ਹੈਲੋ, ਚਲੋ ਆਪਾਂ ਕਰਦੇ ਹਾਂ ਗੱਲ। ਤਾਂ ਇਹ ਜਿਹੜਾ ਇਸ ਕੰਪਨੀ ਦੇ ਫਾਈਨਾਂਸ ਕੰਪਨੀ ਤੋਂ IFL ਜੋ ਫਾਈਨਾਂਸ ਕੰਪਨੀ ਆ, ਹੋਮ ਲੋਨ ਕੰਪਨੀ ਆ, ਦੇਖ ਸਕਦੇ ਹੋ ਤੁਸੀਂ ਜਿਹੜਾ ਲਿਖਿਆ ਹੋਇਆ ਨਾਮ। ਤਾਂ ਉੱਥੇ ਦੇ ਜਿਹੜੇ ਮੈਨੇਜਰ ਨੇ ਕਮਲ ਸੋਨੀ, ਉਹਨਾਂ ਨਾਲ ਗੱਲ ਹੋਈ ਹੈ। ਤਾਂ ਉਹਨਾਂ ਦੇ ਜਿਹੜੀ ਆ ਸਟੇਟਮੈਂਟ ਦੇ ਵਿੱਚ ਇਹ ਆ ਦੇਖੋ, ਤੁਸੀਂ ਦੇਖ ਸਕਦੇ ਹੋ 29/7/2019 ਨੂੰ ਜਿਹੜਾ 5,65,983 ਰੁਪਏ ਜਿਹੜੇ ਆ ਸ਼ੋਅ ਹੋ ਰਹੇ ਨੇ, ਪਰ ਇਹ ਕਹਿ ਰਹੇ ਨੇ ਕਿ ਸਾਡੇ ਬੈਂਕ, ਤੁਹਾਡੇ ਬੈਂਕ ਦੇ ਵਿੱਚ ਨਹੀਂ ਆਇਆ ਜੀ।
ਆ ਦੇਖੋ ਰੁਪਇਆ।
ਹਾਂ, ਉਸ ਤਰੀਕ ਦੀ ਸਟੇਟਮੈਂਟ।
ਸਰ, ਆਹ ਸਟੇਟਮੈਂਟ ਹੈਗੀ ਹੈ 1/7/2019 ਤੋਂ ਲੈ ਕੇ ਸਰ 10/9/2019, 3 ਮਹੀਨੇ ਦੀ ਸਟੇਟਮੈਂਟ ਹੈਗੀ ਹੈ।
ਜੀ ਕੋਈ ਨਹੀਂ, ਇਹ ਸਟੇਟਮੈਂਟ ਲੈ ਕੇ ਤੁਸੀਂ ਕੱਲ ਸਾਡੇ ਨਾਲ ਚੱਲਿਓ, ਮੇਰੇ ਨਾਲ ਚੱਲਿਓ ਉੱਥੇ, ਇਸ ਮੁੱਦੇ ਤੇ ਵੀ ਆਪਾਂ ਗੱਲ ਕਰਾਂਗੇ। ਫਿਲਹਾਲ ਜਿਹੜਾ ਤੁਹਾਡਾ ਅੰਦਰ ਰਹਿਣਾ ਔਰ ਉਹ ਬੇਜ਼ਬਾਨਾਂ ਦਾ ਜਿਹੜਾ ਅੰਦਰ ਰਹਿਣਾ ਬਹੁਤ ਜਿਹੜਾ ਜ਼ਰੂਰੀ ਹੈ। ਤੇ ਉਹਨਾਂ ਨੇ ਕਿਹਾ ਕਿ ਜਲਦੀ ਜਿਹੜਾ ਹੋ ਜਾਏਗਾ। ਉਹਨਾਂ ਨੇ 2 ਦਿਨ ਦਾ ਟਾਈਮ ਕਿਹਾ, ਆਪਾਂ ਕੱਲ ਇਸ ਕੰਮ ਦੇ ਲਈ ਵੀ ਉੱਥੇ ਜਿਹੜਾ ਜਾਂਦੇ ਆ। ਤਾਂ ਸਾਰਾ ਮਾਮਲਾ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਕਿਸ਼ਤਾਂ ਤੋੜਨ ਕਾਰਨ ਜਿਹੜਾ ਮਕਾਨ ਨੂੰ ਸੀਲ ਕਰ ਦਿੱਤਾ ਗਿਆ, ਪਰਿਵਾਰ ਜਿਹੜਾ ਸਾਰਾ ਬਾਹਰ ਆ ਔਰ ਜਿਹੜੇ ਇਹਨਾਂ ਦੇ ਧਰਮ ਪਤਨੀ ਨੇ ਉਹ ਕਹਿ ਰਹੇ ਨੇ ਕਿ ਬਹੁਤ ਜ਼ਿਆਦਾ ਬਿਮਾਰ ਨੇ, ਢਿੱਲੇ ਨੇ। ਕੀ ਨਾਮ ਹੈ ਭੈਣ ਜੀ ਤੁਹਾਡਾ?
अफसाना। अफसाना है।
अफसाना जी, क्या तबीयत कैसी है आपकी?
तबीयत ज़्यादा ख़राब है।
कोई बात नहीं, आप बैठ जाओ, आप बैठो कहीं पे। ਇਹਨਾਂ ਨੂੰ ਆਪ ਬਿਠਾਓ ਜੀ, ਕੋਈ ਕੁਰਸੀ ਵਗੈਰਾ ਲਿਆ ਦਿਓ ਜਿਹਨਾਂ ਨੂੰ।
वहीं पर बैठ जाओ, बैठ जाओ वहीं।
ਤਾਂ ਪ੍ਰਧਾਨ ਜੀ ਵੀ ਮਹੱਲੇ ਦੇ ਖੜੇ ਇੱਥੇ, ਗੱਲਬਾਤ ਕਰਦੇ ਆ। ਤਾਂ ਮਦਨ ਲਾਲ ਬੱਗਾ ਜੀ ਦੇ ਨਾਲ ਅਕਸਰ ਇਹਨਾਂ ਦਾ ਰਹਿੰਦਾ ਤਾਲਮੇਲ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਜੀ, ਤੁਹਾਡੇ ਹੁੰਦੇ ਹੋਏ ਇਦਾਂ ਹੋ ਰਿਹਾ ਬੰਦਿਆਂ ਨਾਲ, ਤਾਂ ਕਿੱਦਾਂ MLA ਸਾਹਿਬ ਨੂੰ ਦੱਸਿਆ ਕਰੋ ਇਹ ਸਾਰਾ ਕੁਝ।
ਦੇਖੋ ਜੀ, ਇਹਨਾਂ ਦੀਆਂ ਕਿਸ਼ਤਾਂ ਟੁੱਟੀਆਂ ਸੀ। ਜਿਸ ਦਿਨ ਇੱਥੇ ਪੁਲਿਸ ਆਈ ਸੀ, ਤਹਿਸੀਲਦਾਰ ਸਾਰੇ ਜਿਹੜੇ ਕੋਰਟ ਦਾ ਫੈਸਲਾ ਸੀਗਾ ਇੱਥੇ ਪਹੁੰਚੇ ਹੋਏ ਸੀਗੇ। ਸਾਨੂੰ ਤਾਂ
ਚਲੋ ਉਹ ਕੋਰਟ ਦਾ ਫੈਸਲਾ ਸੀ, ਪੁਲਿਸ ਨੂੰ ਕਰਨਾ ਹੀ ਪੈਣਾ ਸੀ, ਠੀਕ ਹੈ ਨਾ ਜੀ?
ਉਸੇ ਵੇਲੇ ਪਤਾ ਲੱਗਿਆ ਸੀ। ਹਾਂਜੀ, ਤੇ ਉਹ ਤੋਂ ਬਾਅਦ ਆ ਤਾਲਾ ਮਾਰ ਗਏ ਆ ਤੇ ਇਸ ਗੱਲ ਨੂੰ ਹਫ਼ਤਾ ਹੋ ਗਿਆ, ਇਹ ਵਿਚਾਰੇ ਬਾਹਰ ਬੈਠੇ ਹੋਏ ਆ। ਫਿਰ ਬੈਂਕ ਗਏ ਸੀਗੇ, ਬੈਂਕ ਵਾਲੇ ਕਹਿੰਦੇ ਕਿ ਪੈਸੇ ਜਿਹੜਾ ਰੁਕਿਆ ਹੋਇਆ ਤੁਸੀਂ ਜਮ੍ਹਾਂ ਕਰਵਾਓ। ਇਹਨਾਂ ਨੇ ਮਤਲਬ ਕਿਤੋਂ ਵੀ ਅਰੇਂਜ ਕਰਕੇ ਆਪਣੇ ਪੈਸੇ ਜਮ੍ਹਾਂ ਕਰਵਾਤੇ। ਇਹਨਾਂ ਨੂੰ ਕਿਹਾ ਗਿਆ ਕਿ ਪੈਸੇ ਜਮ੍ਹਾਂ ਕਰਾ ਕੇ ਤੁਹਾਨੂੰ ਕੱਲ੍ਹ ਚਾਬੀ ਦੇ ਦਾਂਗੇ, ਤੇ ਇਹਨਾਂ ਨੂੰ ਚਾਬੀ ਮਿਲੀ ਨਹੀਂ। ਪੈਸੇ ਕਿਰਾਏ ਨੂੰ ਵੀ 4-5 ਦਿਨ ਹੋ ਗਏ, ਵਿਚਾਰੇ ਫਿਰ ਇੱਥੇ ਗਲੀ 'ਚ ਸੌਂਦੇ ਹੈਗੇ ਆ। ਪੋਜੀਸ਼ਨ ਹੈਗੀ ਇਹਨਾਂ ਦੀ, ਤੇ ਕੋਈ ਨਾ ਕੋਈ ਮਤਲਬ ਹੱਲ ਕੀਤਾ ਜਾਵੇ ਇਹਨਾਂ ਦਾ। ਸਾਡੀ ਪ੍ਰਸ਼ਾਸਨ ਵੱਲੋਂ ਇਹੀ ਰਿਕੁਐਸਟ ਹੈ ਕਿ ਗਰੀਬ ਪਰਿਵਾਰ ਹੈ, ਇਹ ਰੋਡ ਤੇ ਹੈਗਾ, ਤੇ ਇਹਨਾਂ ਦੀ ਮਤਲਬ ਜਲਦੀ ਤੇ ਜਲਦੀ ਤਾਲਾ ਖੋਲ੍ਹਿਆ ਜਾਵੇ। ਹਾਂਜੀ, thank you.
ਤਾਂ ਠੀਕ ਹੈ, ਜਿਹੜਾ ਇੱਕ ਦਬਾਅ ਤਾਂ ਮੀਡੀਆ ਦੇ ਆਉਣ ਦੇ ਨਾਲ ਜ਼ਰੂਰ ਬਣਦਾ ਹੈ, ਤੁਸੀਂ ਸਾਰੇ ਜਾਣਦੇ ਹੋ, ਪਰ ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਇਸ ਕੰਪਨੀ ਵੱਲੋਂ ਇਸ ਪਰਿਵਾਰ ਦਾ ਜਿਹੜਾ ਤਾਲਾ ਕਦੋਂ ਤੱਕ ਜਿਹੜਾ ਤੋੜਿਆ ਜਾਂਦਾ, ਜਿਸ ਦੇ ਨਾਲ ਇਸ ਪਰਿਵਾਰ ਦੇ ਨਾਲ ਨਾਲ ਉਹ ਜਿਹੜੇ ਬੇਜ਼ਬਾਨ ਨੇ ਉਹ ਵੀ ਆਪਣਾ ਜਿਹੜਾ ਪਰਿਵਾਰ ਇਕੱਠਾ ਕਰ ਸਕਣ। ਜਿੱਦਾਂ ਇਹਨਾਂ ਦਾ ਪਰਿਵਾਰ ਖਿਲ ਰਿਹਾ ਫਿਰਦਾ, ਕੋਈ ਕਿਤੇ ਰਾਤ ਬਿਤਾਉਣ ਨੂੰ ਮਜਬੂਰ ਹੈ, ਕੋਈ ਕਿਤੇ ਰਾਤ ਬਿਤਾਉਣ ਨੂੰ ਜਿਹੜਾ ਮਜਬੂਰ ਹੈ। ਤਾਂ ਲੋੜਵੰਦ ਪਰਿਵਾਰ ਹੈ, ਬੇਟੀ ਦੀ ਇੱਕ ਦੀ ਮੌਤ ਹੋ ਚੁੱਕੀ ਹੈ, ਜਿਸ ਦੇ ਕਰਕੇ ਇਸ ਦੀਆਂ ਜਿਹੜੀਆਂ ਕਿਸ਼ਤਾਂ ਤੁਸੀਂ ਸੁਣਿਆ ਕਿ ਟੁੱਟੀਆਂ ਔਰ ਉਸ ਤੋਂ ਬਾਅਦ ਹੀ ਇਹ ਸਾਰਾ ਜਿਹੜਾ ਕੁਝ ਹੋਇਆ। ਔਰ ਅਗਰ ਕੋਈ ਵੀ NGO ਇਸ ਖਬਰ ਨੂੰ ਸਾਡੀ ਨੂੰ ਦੇਖ ਰਿਹਾ, ਅਸੀਂ ਵੀ ਕੋਸ਼ਿਸ਼ ਕਰਾਂਗੇ ਉਹਨਾਂ ਤੱਕ ਇਹ ਗੱਲ ਪਹੁੰਚਾਉਣ ਦੀ, ਤਾਂ ਉਹ ਵੀ ਜਲਦੀ ਤੋਂ ਜਲਦੀ ਜਿਹੜਾ ਆਪਣਾ ਜ਼ਰੂਰ ਐਕਸ਼ਨ ਲੈਣ। ਅਗਰ ਇਸ ਬੇਜ਼ਬਾਨਾਂ ਨੂੰ ਲੈ ਕੇ ਉਹਨਾਂ ਵੱਲੋਂ ਕੋਈ ਐਕਸ਼ਨ ਲਿਆ ਜਾ ਸਕਦਾ ਇਹੋ ਜਿਹੀਆਂ ਕੰਪਨੀਆਂ ਦੇ ਖਿਲਾਫ। ਇੱਥੇ ਤੁਹਾਡੇ ਵੱਲੋਂ ਇੱਕ 50 ਗਜ ਦੇ ਮਕਾਨ ਨੂੰ ਸਰ ਸੀਲ ਕੀਤਾ ਗਿਆ ਸੀ, ਉਹਦੇ ਸਿਲਸਿਲੇ 'ਚ ਤੁਹਾਨੂੰ ਮੈਂ ਫੋਨ ਕਰਦਾ ਪਿਆ।
ਅੱਛਾ ਜੀ।
ਕੀ ਨਾਮ ਹੈ?
मोहम्मद इरफान।
ਮੁਹੰਮਦ ਇਰਫਾਨ ਜੀ। ਇਹਨਾਂ ਦਾ ਇਹ ਕਹਿਣਾ ਕਿ ਸਾਡੇ ਵੱਲੋਂ ਪੈਸੇ ਜਮ੍ਹਾਂ ਕਰਵਾ ਦਿੱਤੇ ਗਏ ਆ, ਪਰੰਤੂ ਜਿਹੜਾ ਸਾਡੀ ਜਿਹੜੀ ਹੈ ਤਾਲਾ ਨਹੀਂ ਖੁੱਲ੍ਹਿਆ ਜਾ ਰਿਹਾ ਸਾਡੇ ਮਕਾਨ ਦਾ, ਤੇ ਹਫਤੇ ਤੋਂ ਘਰ ਦੇ ਬਾਹਰ ਰਹਿ ਰਹੇ ਨੇ ਜੀ।
ਇਹ ਜੀ ਹਜੇ ਨਾ 2 ਦਿਨ ਲੱਗ ਜਾਣੇ ਆ ਜੀ ਹੋਰ ਇਹਨੂੰ ਨਾ,
2 ਦਿਨ ਹੋਰ ਲੱਗ ਜਾਣੇ ਆ ਜੀ?
1-2 ਦਿਨ ਹੋਰ ਲੱਗ ਜਾਣਾ ਜੀ।
ਪਰ ਇਹਨਾਂ ਨੂੰ ਸਰ ਇੱਕ ਇਹ ਰਿਕਾਰਡਿੰਗ ਸੁਣਾ ਰਹੇ ਨੇ ਜਿਸ ਦੇ ਵਿੱਚ ਕਿਹਾ ਜਾ ਰਿਹਾ ਕਿ ਹਜੇ ਕੋਈ ਐਫੀਡੇਵਿਟ ਬਣਨਾ ਹਜੇ ਤੁਹਾਡਾ, ਤੇ ਥੋੜ੍ਹੇ ਜਿਹੇ ਪੈਸਿਆਂ ਦਾ ਹੋਰ ਇੰਤਜ਼ਾਮ ਕਰੋ। ਇਹਨਾਂ ਨੂੰ ਹੋਰ ਪੈਸੇ ਵੀ ਜਮ੍ਹਾਂ ਕਰਾਉਣੇ ਪੈਣਗੇ ਜੀ?
ਹੋਰ ਪੈਸੇ ਜਮ੍ਹਾਂ ਕਰਾਉਣੇ ਨੇ?
ਹਾਂਜੀ ਬਿਲਕੁਲ, ਸਾਡੇ ਕੋਲ ਰਿਕਾਰਡਿੰਗ ਆ ਜੀ, ਜੇ ਕਹਿੰਦੇ ਹੋ ਤੁਹਾਨੂੰ ਵੀ ਭੇਜ ਦਿੰਦੇ।
ਅੱਗੇ ਤੇ ਕੋਈ ਫਰੀ ਆ ਰਿਹਾ ਬੰਦਾ ਹਜੇ ਨਾ ਅੱਧਾ ਨਾਲ ਬੰਦੇ ਨੂੰ ਮੈਂ ਸਾਰਾ ਹੀ ਪਰਿਵਾਰ ਸਮਝਾ ਕੇ ਹਟਿਆ, ਹੁਣ ਇਹ ਤੁਹਾਡੇ ਕੋਲ ਕਰਾ ਰਿਹਾ। ਇਹ ਪਹਿਲੋਂ ਵੀ ਇਹਨੇ ਏਦਾਂ ਹੀ ਇਹ ਸਾਰਾ ਮੈਟਰ ਆਪਣਾ ਖਰਾਬ ਕੀਤਾ ਜੀ।
ਹੁਣ ਇਹਨਾਂ ਦਾ ਮਤਲਬ ਕਿ ਕੋਈ ਪੈਸਾ ਤਾਂ ਨਹੀਂ ਜਮ੍ਹਾਂ ਕਰਾਉਣਾ ਜੀ ਇਹਨਾਂ ਨੇ?
ਠੀਕ ਹੈ, ਪੈਸਾ ਕਾਹਦਾ ਜਮ੍ਹਾਂ ਕਰਾਉਣਾ ਜੀ? ਪੈਸਾ ਇਹਨਾਂ ਨੂੰ ਕਹਿ ਤਾਂ ਪਹਿਲੋਂ ਤਾਂ ਜੀ ਇਹਦੀ ਅਪਰੂਵਲ ਲਈ ਆ, ਪ੍ਰੋਪਰਟੀ ਸੀਲ ਕੀਤੀ ਹੈ ਜੀ, ਠੀਕ ਹੈ। ਤਹਿਸੀਲਦਾਰ ਸਾਹਿਬ ਨੇ ਸੀਲ ਕੀਤੀ, ਉਹਨੂੰ ਦੁਬਾਰਾ ਅਸੀਂ ਰਿਲੀਜ਼ ਕਰਵਾਉਣ ਦੇ ਇਹਦੇ ਆਰਡਰ ਲੈਣੇ ਪਏ ਹੈਗੇ ਆ, ਠੀਕ ਹੈ।
ਮੈਂ
ਨਵੀਆਂ ਨਵੀਆਂ ਸਾਡੇ ਨਾਲ ਗੱਲਾਂ ਕਰੀ ਜਾਂਦਾ ਪਿਆ ਯਾਰ, ਇਹ ਕੋਲ ਪੈਸੇ ਮੰਗ ਰਿਹਾ। ਕੌਣ ਮੰਗ ਰਿਹਾ ਇਹਦੇ ਕੋਲ ਪੈਸਾ ਯਾਰ?
ਹਾਂਜੀ, ਕੌਣ ਮੰਗ ਰਿਹਾ ਪੈਸਾ ਜੀ, ਬੋਲੋ ਹੁਣ।
ਇਹ ਗੱਲ ਕਰਵਾਈਓ ਜੀ ਇੱਕ ਮਿੰਟ, ਹੈਂਡ ਫ੍ਰੀ ਕਰ ਲਓ, ਕੌਣ ਕਹਿੰਦਾ ਗੱਲ ਕਰਵਾਓ ਮੇਰੀ।
मैनू रिकॉर्डिंग आया, किसी का फोन आया जो 25,000 दे दो, चाबी दे देता हूँ, मैं खुलवा देता हूँ।
अरे आप जिससे हमारी बात करवा रहे हो, इन्होंने पैसा मांगा आपसे?
ਕੌਣ ਕਹਿੰਦਾ ਪਿਆ, ਕੌਣ ਕਹਿ ਰਿਹਾ ਬੰਦਾ?
नहीं, कमल सोनी ने हमसे नहीं मांगा, बीच के इनके साथ के बीच में बंदे हैं और इन आवाज़ मेरे को लग रहा है वो बर्मा है, आवाज़ अब बर्मा का है, आवाज़ बर्मा का है।
ओके, ਕੋਈ ਵਰਮਾ ਹੈ ਜੀ ਤੁਹਾਡੇ ਸਟਾਫ ਦੇ ਵਿੱਚ?
ਨਹੀਂ, ਕਿ ਕੌਣ ਮੰਗ ਰਿਹਾ ਆਪਸੇ ਪੈਸੇ?
मेरे को अब उनकी आवाज़ जो है ना बर्मा का आवाज़ लग रहा है, बीच में जो है ना 5-7 बंदे का
ਕੋਈ ਵਰਮਾ ਕਹਿੰਦੇ ਆ ਜੀ ਇਹ।
ਮੁਹੰਮਦ ਇਰਫਾਨ ਜੀ, ਮੇਰੀ ਗੱਲ ਸੁਣੋ, ਦੇਖੋ ਮੈਂ ਤੁਹਾਨੂੰ ਇੰਨੇ ਪਿਆਰ ਨਾਲ ਕੱਲ੍ਹ ਵੀ ਸਾਰੀ ਗੱਲ ਸਮਝਾਈ ਹੈਗੀ ਹੈ, ਕਾਹਲੇ ਨਾ ਪਾਓ।
आवाज़ आ रहा। सर जी मेरे को जो है ना
ਜਿੱਦਾਂ ਆਰਡਰ ਮੇਰੇ ਕੋਲ ਆ ਜਾਂਦੇ ਹੈਗੇ ਨਾ, ਤੁਹਾਨੂੰ ਮੈਂ ਖੁਦ ਫੋਨ ਕਰ ਦਾਂਗਾ ਯਾਰ।
सर एक चीज सर,
ਚਲੋ ਚਲੋ ਠੀਕ ਹੈ, ਮੁੱਕਦੀ ਗੱਲ ਇਹ ਆ ਸਰ ਵੀ ਇਹਨਾਂ ਨੇ ਹੁਣ ਕੋਈ ਪੈਸਾ ਤਾਂ ਨਹੀਂ ਨਾ ਜਮ੍ਹਾਂ ਕਰਾਉਣਾ ਜੀ?
हाँ
ਉਹ ਯਾਰ ਭਾਜੀ, ਕੋਈ ਪੈਸਾ ਨਹੀਂ ਕਰਵਾਉਣਾ ਹੈਗਾ ਇਹਨਾਂ ਨੇ।
नहीं, मेरे को जो
ਬਸ ਠੀਕ ਹੈ, ਠੀਕ ਹੈ।
ਜ਼ਮੀਨ ਨਾ ਆਰਟੀਜੀਐਸ ਦੇ ਪੈਣਾ।
और मैं सर एक बात सुना जाए, जो मेरी जो है ना 2018 से अभी 5,65,000 आया ही नहीं अकाउंट में।
ਉਹ ਸਰ, ਉਹ ਤੁਹਾਡਾ ਇਸ਼ੂ ਬਾਅਦ ਚ ਦੇਖਾਂਗੇ, ਪਹਿਲਾਂ ਜਿਹੜਾ ਮਕਾਨ ਸੀਲ ਦਾ ਉਹਦੀ ਗੱਲ ਆਪਾਂ ਕਰ ਲਈਏ।
और चेक मेरे जो, हाँ मैंने जो जब
ਚਲੋ ਠੀਕ ਹੈ ਸਰ, ਤੁਸੀਂ ਪਲੀਜ਼ ਇਹਨਾਂ ਦਾ ਸਰ ਕਰਵਾ ਦਿਓ, ਕਿਉਂਕਿ ਨਾ ਪਰਿਵਾਰ ਸਾਰਾ, ਠੰਡ ਦਾ ਮੌਸਮ ਸ਼ੁਰੂ ਹੋ ਚੁੱਕਿਆ ਜੀ।
ਉਹ ਸਰ, ਪਤਾ ਕੀ ਹੈ, ਦੇਖੋ ਮੇਰੀ ਗੱਲ ਸੁਣੋ, ਤੁਸੀਂ ਸਤਿਕਾਰਯੋਗ ਹੋ। ਗੱਲ ਕੀ ਹੈ ਕਿ ਇਹ ਬੰਦਾ ਨਾ ਜੀ ਹਰ ਰੋਜ਼ ਹੀ ਨਵੇਂ ਤੋਂ ਨਵੇਂ ਬੰਦਿਆਂ ਦੇ ਨਾਲ ਸਾਡੀ ਗੱਲ ਕਰਵਾਈ ਜਾਂਦਾ ਪਿਆ।
ਜੀ।
ਹੁਣ ਇਹ ਕਹੀ ਜਾਂਦਾ ਮੇਰੇ ਕੋਲ 25,000 ਰੁਪਇਆ ਮੰਗਦਾ ਪਿਆ ਬੰਦਾ। ਕੌਣ ਮੰਗਦਾ ਪਿਆ ਇਹਦੇ ਕੋਲ 25,000 ਰੁਪਇਆ ਜੀ?
ਉਹ ਮੈਂ ਤੁਹਾਨੂੰ ਸਰ ਰਿਕਾਰਡਿੰਗ ਭਿਜਵਾ ਦਿੰਦਾ ਇਹਨਾਂ ਦੀ, ਉਹ ਤੁਸੀਂ ਵੈਰੀਫਾਈ ਕਰ ਲਿਓ ਕਿ ਕੌਣ ਬੰਦੇ ਨੇ, ਤੁਹਾਡੇ ਸਟਾਫ ਦੇ ਨੇ ਜਾਂ ਕੌਣ ਨੇ ਜੀ, ਉਹ ਆਪਣਾ ਤੁਸੀਂ ਪਲੀਜ਼ ਚੈੱਕ ਕਰ ਲਿਓ।
ਹਾਂ, ਲਿਆਓ, ਇਹਨਾਂ ਨੂੰ ਤਾਂ ਮੈਨੂੰ ਨਾ ਮੇਰੇ ਨੰਬਰ ਤੇ WhatsApp ਕਰਨ ਜੀ ਜਿਹੜਾ ਬੰਦਾ ਮੰਗਦਾ ਪਿਆ ਇਹਨਾਂ ਕੋਲ।
ਮੈਂ ਹੁਣੇ ਕਰਵਾ ਰਿਹਾ ਸਰ, ਸੋਨੀ ਜੀ, ਹੁਣੇ ਕਰਵਾ ਰਿਹਾ ਤੇ ਬਹੁਤ ਬਹੁਤ ਧੰਨਵਾਦ ਸਰ ਸਾਡੇ ਨਾਲ ਗੱਲਬਾਤ ਕਰਨ ਦੇ ਲਈ।
ਕਰਵਾਓ ਕਰਵਾਓ ਸਰ। ਬਾਕੀ ਸਰ ਪਤਾ ਕੀ, ਮੇਰੀ ਗੱਲ ਸੁਣੋ, ਬਾਕੀ ਮੈਂ ਕੋਸ਼ਿਸ਼ ਕਰਾਂਗਾ ਇਹਨਾਂ ਦਾ ਅੱਜ ਹੀ ਕੰਮ ਹੋ ਜਵੇ, ਠੀਕ ਹੈ? ਮੈਂ ਪੂਰੀ ਕੋਸ਼ਿਸ਼ ਹੈ ਮੇਰੀ ਸਰ।
ਸਰ, ਇੱਕ ਵਜ੍ਹਾ ਹੋਰ ਵੀ ਹੈ ਸਰ ਇੱਥੇ ਨਾ ਜੀ, ਇੱਕ ਤਾਂ ਚਲੋ ਇਹ ਵੀ ਇਨਸਾਨੀਅਤ ਦੀ ਗੱਲ ਹੈ ਸਰ ਕਿ ਦੇਖੋ ਇਹ ਪਰਿਵਾਰ ਬਾਹਰ, ਔਰ ਦੂਜਾ ਸਰ ਦੋ ਬਿੱਲੀਆਂ ਨਾ ਜੀ, ਦੋ।
ਮੈਂ ਕੱਲ ਵੀ ਇਹਨਾਂ ਨੂੰ ਸਾਰਾ ਬੜੇ ਪਿਆਰ ਨਾਲ ਸਾਰੀ ਗੱਲ ਸਮਝਾਈ ਹੈ। ਮੈਂ ਬਿਲਕੁਲ ਬਿਲਕੁਲ ਭਾਜੀ, ਮੈਂ ਨਾ ਫੇਸ ਕਰਦਾ ਇਹ ਗੱਲ। ਇਹ ਬੰਦਿਆਂ ਨੇ ਨਾ ਜੀ ਗੱਲ ਮੰਨੀ ਨਹੀਂ। ਉਹ ਇਹਨਾਂ ਨੂੰ 2 ਮਹੀਨੇ ਪਹਿਲਾਂ ਮੈਂ ਸਮਝਾਈ ਸੀ ਗੱਲ, ਤੁਸੀਂ ਪੈਸਾ ਨਾ ਖਰਾਬ ਕਰੋ।
ਹੂੰ
ਇਹਨਾਂ ਨੇ ਬਾਹਰ ਅੰਦਰ ਪਤਾ ਨਹੀਂ ਕਿੰਨਾਂ ਨੂੰ ਵਕੀਲਾਂ ਨੂੰ ਪੈਸੇ ਦਿੰਦੇ ਰਹੇ, ਕਰਦੇ ਰਹੇ, ਠੀਕ ਹੈ?
ਹੂੰ
ਇਹ ਬੈਂਕ ਦੀ ਪ੍ਰਾਪਰਟੀ ਹੈ ਜੀ, ਉਹਨੂੰ ਪੋਜੈਸ਼ਨ ਨੂੰ ਥੋੜੀ ਰੁਕਵਾ ਲੇਗਾ, ਟਾਈਮ ਨਿਕਲਦਾ ਹੁੰਦਾ ਜ਼ਰੂਰ ਜੀ, ਠੀਕ ਹੈ?
ਚਲੋ ਹਾਂਜੀ,
ਰੁਕਵਾ ਥੋੜੀ ਲਓਗੇ ਤੁਸੀਂ ਕੋਈ ਚੀਜ਼,
ਬਿਲਕੁਲ ਜੀ, ਬਿਲਕੁਲ। ਚਲੋ ਇਹ ਗੱਲ ਤਾਂ ਕਲੀਅਰ ਹੋਈ ਕਿ ਹੁਣ
ਠੀਕ ਹੈ? ਇਹਨਾਂ ਦੇ ਕੋਲੋਂ ਕੋਈ ਬੰਦੇ ਪੈਸੇ ਪੂਸੇ ਖਾ ਗਏ, ਪਤਾ ਨਹੀਂ ਉਹ ਕੋਈ ਇਹਨਾਂ ਦੇ ਨਾਲ ਮਸਲਾ ਹੋਇਆ, ਇਹਨਾਂ ਨੇ ਮਤਲਬ ਖੁਦ ਹੀ ਆਪਣੇ ਆਪ ਹੀ ਖਰਾਬ ਕੀਤਾ ਜੀ ਜੋ ਵੀ ਕੁਝ ਕੀਤਾ। ਚਲੋ ਕੋਈ ਨਹੀਂ, ਮੈਂ ਬਾਕੀ ਇਹਨਾਂ ਦਾ ਕਰਵਾਨਾ, ਹੱਲ ਕਰਵਾਨਾ ਜੀ। ਕੋਸ਼ਿਸ਼ ਰਹੇਗੀ ਕਿ ਅੱਜ ਹੀ ਹੋ ਜਾਵੇ।
ਬਹੁਤ ਬਹੁਤ ਧੰਨਵਾਦ ਸਰ। ਹਾਂਜੀ,
ਮੈਂ ਕਿਹਾ ਮੇਰੀ ਪੂਰੀ ਕੋਸ਼ਿਸ਼ ਰਹੇਗੀ ਕਿ ਅੱਜ ਹੀ ਇਹਨਾਂ ਦਾ ਮਸਲਾ ਜਿੱਦਾਂ ਵੀ ਹੈਗਾ ਮੈਂ ਹੱਲ ਕਰਵਾਵਾਂ।
ਬਹੁਤ ਬਹੁਤ ਧੰਨਵਾਦ ਸਰ, ਕਿਉਂਕਿ ਨਾ ਜੀ ਠੰਡ ਦੇ ਵਿੱਚ ਬਿੱਲੀਆਂ ਦੇ ਬੱਚੇ ਅੰਦਰ ਨੇ ਜੀ, ਉਹ ਮਾਂ ਜਿਹੜੀ ਉਹਦੀ ਵਿਚਾਰੀ ਬਾਹਰ ਹੈ ਜੀ ਘਰ ਦੇ, ਤੇ ਇਹਦੀ ਵੀ ਸਰ ਇੱਕ ਇਨਸਾਨੀਅਤ ਹੈ ਕਿ ਜਲਦੀ ਤੁਸੀਂ ਕਰਵਾ ਦਿਓ ਜੀ।
ਹਾਂਜੀ। ਨਹੀਂ, ਮੈਂ ਕਰਵਾ ਦਿੰਦਾ।
ਧੰਨਵਾਦ ਸਰ, ਧੰਨਵਾਦ ਜੀ।
ਠੀਕ ਹੈ, ਮਿਹਰਬਾਨੀ।
ਤਾਂ ਕਮਲ ਸੋਨੀ ਜਿਹੜੇ ਕਿ ਮੈਨੇਜਰ ਨੇ IIFL finance company ਜਿਹੜੀ ਵੀ ਹੈਗੀ ਹੈ, ਜਿਸ ਦੇ ਵੱਲੋਂ ਇਹ ਮਕਾਨ ਸੀਲ ਕੀਤਾ ਗਿਆ, ਤਾਂ ਤੁਸੀਂ ਦੇਖ ਸਕਦੇ ਹੋ ਜਿਹੜਾ ਨਾਮ ਆ ਰਿਹਾ ਉਹਨਾਂ ਦਾ, ਔਰ ਮੰਨਿਆ ਉਹਨਾਂ ਵੱਲੋਂ ਕਿ ਹਾਂ ਇਹ ਜਿਹੜਾ ਮਕਾਨ ਆ ਉਹਦਾ ਪੈਸਾ ਜਿਹੜਾ ਜਮ੍ਹਾਂ ਹੋ ਗਿਆ, ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਕੋਈ ਵੀ ਪੈਸਾ ਜਿਹੜਾ ਨਹੀਂ ਹੋਰ ਦੇਣ ਦੀ ਲੋੜ। ਔਰ ਉਹਨਾਂ ਨੇ ਪਹਿਲਾਂ 2 ਦਿਨ ਕਹਿ ਰਹੇ ਸੀ, ਉਹ ਫਿਰ ਉਹਨਾਂ ਨੇ ਕਿਹਾ ਕਿ ਮੈਂ ਅੱਜ ਹੀ ਇਹਨਾਂ ਦਾ ਕੰਮ ਜਿਹੜਾ ਕਰਵਾਉਣਾ। ਮਕਾਨ ਤੁਹਾਨੂੰ ਦਿਖਾ ਦਿੰਦੇ ਆ ਤੇ ਪਰਿਵਾਰਕ ਮੈਂਬਰਾਂ ਨਾਲ ਵੀ ਗੱਲਬਾਤ ਅਸੀਂ ਜਿਹੜੀ ਆ ਉਹ ਕੀਤੀ ਆ, ਤੁਸੀਂ ਸਾਰੀ ਸੁਣੀ ਹੈ। ਸੋ ਨਵੇਂ ਅਪਡੇਟ ਨਾਲ ਫਿਰ ਦੁਬਾਰਾ ਤੁਹਾਨੂੰ ਮਿਲਾਂਗਾ। ਕੈਮਰਾ ਪਰਸਨ ਸੰਜੇ ਸੇਤੀਆ ਨਾਲ ਹਰਵਿੰਦਰ ਸਿੰਘ ਢਿੱਲੋਂ, Ludhiana live.
लाइव वाले बुलाया हूँ, शायद आपको जानता है।